ਕੀ ਤੁਸੀਂ ਕਦੇ ਸੋਚਿਆ ਹੈ ਕਿ ਕੁਝ ਲੋਕ ਜਿੱਥੇ ਵੀ ਜਾਂਦੇ ਹਨ, ਲੋਕ ਉਹਨਾਂ ਨੂੰ ਆਪਣੇ ਆਪ ਹੀ ਇੱਜ਼ਤ ਦੇ ਦਿੰਦੇ ਹਨ? ਉਹਨਾਂ ਦੀ ਗੱਲ ਚੁੱਪ ਹੋ ਕੇ ਸੁਣੀ ਜਾਂਦੀ ਹੈ। ਉਹਨਾਂ ਦੇ ਸ਼ਬਦਾਂ ਵਿੱਚ ਇੱਕ ਭਾਰ ਮਹਿਸੂਸ ਹੁੰਦਾ ਹੈ। ਉਹਨਾਂ ਦੀ ਹਾਜ਼ਰੀ ਵਿੱਚ ਲੋਕ ਆਪਣੇ ਆਪ ਹੀ ਸੰਭਲ ਕੇ ਬੋਲਣ ਲੱਗ ਪੈਂਦੇ ਹਨ। ਪਰ ਫਿਰ ਕੁਝ ਲੋਕ, ਚਾਹੇ ਉਹ ਗੱਲ ਕਿੰਨੀ ਵੀ ਸਹੀ ਕਰਨ, ਚਾਹੇ ਉਹਨਾਂ ਦੀ ਨੀਅਤ ਕਿੰਨੀ ਵੀ ਸੁੱਚੀ ਹੋਵੇ, ਚਾਹੇ ਉਹਨਾਂ ਦਾ ਦਿਲ ਕਿੰਨਾ ਵੀ ਸਾਫ਼ ਹੋਵੇ, ਲੋਕ ਉਹਨਾਂ ਨੂੰ ਗੰਭੀਰਤਾ ਨਾਲ ਨਹੀਂ ਲੈਂਦੇ। ਲੋਕ ਉਹਨਾਂ ਦੀ ਗੱਲ ਨੂੰ ਹਾਸੀ ਵਿੱਚ ਉਡਾ ਦਿੰਦੇ ਹਨ। ਉਹਨਾਂ ਦੀ ਰਾਏ ਨੂੰ ਮਹੱਤਵ ਨਹੀਂ ਦਿੰਦੇ। ਉਹਨਾਂ ਦੀ ਹਾਜ਼ਰੀ ਨੂੰ ਭਾਰ ਨਹੀਂ ਮੰਨਦੇ। ਅਜੇ ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤਾਂ ਸ਼ਾਇਦ ਤੁਸੀਂ ਵੀ ਇਹ ਗੱਲ ਜ਼ਿੰਦਗੀ ਵਿੱਚ ਕਈ ਵਾਰ ਮਹਿਸੂਸ ਕੀਤੀ ਹੋਵੇਗੀ। ਸ਼ਾਇਦ ਤੁਹਾਨੂੰ ਵੀ ਅੰਦਰੋਂ ਅੰਦਰ ਕਈ ਵਾਰ ਇਹ ਸੱਟ ਲੱਗੀ ਹੋਵੇਗੀ ਕਿ ਮੈਂ ਦਿਲੋਂ ਸਹੀ ਹਾਂ, ਮੇਰੀ ਗੱਲ ਵਿੱਚ ਸੱਚ ਹੈ, ਮੈਂ ਕਿਸੇ ਨਾਲ ਬੁਰਾ ਨਹੀਂ ਕਰਦਾ, ਪਰ ਫਿਰ ਵੀ ਲੋਕ ਮੈਨੂੰ ਹਲਕੇ ਵਿੱਚ ਕਿਉਂ ਲੈਂਦੇ ਹਨ? ਇਹ ਸਵਾਲ ਦੁੱਖ ਦਿੰਦਾ ਹੈ, ਕਿਉਂਕਿ ਇੱਥੇ ਗੱਲ ਸਿਰਫ ਸੁਣਨ ਦੀ ਨਹੀਂ, ਗੱਲ ਹੈ ਇੱਜ਼ਤ ਦੀ, ਇੱਕ ਅਹਿਸਾਸ ਦੀ, ਇੱਕ ਮੌਜੂਦਗੀ ਦੀ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਦੋਸ਼ ਲੋਕਾਂ ਦਾ ਨਹੀਂ ਹੁੰਦਾ, ਨਾ ਹੀ ਤੁਹਾਡੀ ਕਿਸਮਤ ਦਾ। ਅਸਲੀ ਕਾਰਨ ਹੁੰਦਾ ਹੈ ਤੁਹਾਡੀਆਂ ਕੁਝ ਛੋਟੀਆਂ-ਛੋਟੀਆਂ ਆਦਤਾਂ। ਉਹ ਆਦਤਾਂ ਜੋ ਦਿਨ ਰਾਤ ਤੁਸੀਂ ਬਿਨਾਂ ਸੋਚੇ ਕਰਦੇ ਹੋ, ਪਰ ਲੋਕ ਉਹਨਾਂ ਨੂੰ ਤੁਹਾਡੀ ਕਮਜ਼ੋਰੀ ਦੇ ਸੰਕੇਤ ਵਜੋਂ ਵੇਖਦੇ ਹਨ। ਦੁਨੀਆ ਤੁਹਾਡੇ ਦਿਲ ਨੂੰ ਨਹੀਂ ਵੇਖਦੀ, ਇਹ ਤੁਹਾਡੇ ਚਾਲ ਚੱਲਣ ਨੂੰ ਵੇਖਦੀ ਹੈ। ਲੋਕ ਤੁਹਾਡੀ ਨੀਅਤ ਨਹੀਂ ਜਾਣਦੇ, ਉਹ ਸਿਰਫ ਤੁਹਾਡੇ ਹਾਵ-ਭਾਵ, ਤੁਹਾਡਾ ਚਿਹਰਾ, ਤੁਹਾਡੀ ਆਵਾਜ਼ ਤੇ ਤੁਹਾਡੇ ਖੜਨ ਤੇ ਬੋਲਣ ਦੇ ਢੰਗ ਨੂੰ ਪੜ੍ਹਦੇ ਹਨ। ਤੇ ਇਹ ਸਭ ਕੁਝ ਉਹਨਾਂ ਨੂੰ ਦੱਸ ਦਿੰਦਾ ਹੈ ਕਿ ਤੁਸੀਂ ਕਿੰਨੇ ਦ੍ਰਿੜ ਹੋ ਤੇ ਤੁਹਾਡੇ ਸ਼ਬਦ ਕਿੰਨੀ ਇੱਜ਼ਤ ਦੇ ਹੱਕਦਾਰ ਹਨ। ਅਕਸਰ ਇਹ ਆਦਤਾਂ ਬਚਪਨ ਤੋਂ ਬਣਨ ਲੱਗ ਪੈਂਦੀਆਂ ਹਨ। ਕਈ ਵਾਰ ਘਰ ਵਿੱਚ, ਕਈ ਵਾਰ ਸਕੂਲ ਵਿੱਚ, ਕਈ ਵਾਰ ਦੋਸਤਾਂ ਦੇ ਵਿਚਕਾਰ। ਅਸੀਂ ਇਹ ਸਿੱਖ ਲੈਂਦੇ ਹਾਂ ਕਿ ਸਮਝੌਤਾ ਕਰਨਾ ਚੰਗਾ ਹੈ, ਹਰ ਗੱਲ ਨੂੰ ਹੌਲਾ ਕਰ ਦੇਣਾ ਚੰਗਾ ਹੈ, ਆਪਣੀ ਗੱਲ ਨੂੰ ਪਿੱਛੇ ਰੱਖ ਦੇਣਾ ਚੰਗਾ ਹੈ, ਤੇ ਇਹੋ ਕੁਝ ਹੌਲੀ-ਹੌਲੀ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਜਾਂਦਾ ਹੈ। ਪਰ ਜਦੋਂ ਅਸੀਂ ਵੱਡੇ ਹੁੰਦੇ ਹਾਂ, ਤਾਂ ਇਹੀ ਆਦਤਾਂ ਸਾਡੀ ਇੱਜ਼ਤ ਨੂੰ ਨੁਕਸਾਨ ਪਹੁੰਚਾਉਣ ਲੱਗ ਪੈਂਦੀਆਂ ਹਨ। ਲੋਕ ਸਮਝਣ ਲੱਗਦੇ ਹਨ ਕਿ ਅਸੀਂ ਆਪਣੇ ਆਪ ਨੂੰ ਹੀ ਪੱਕੇ ਤੌਰ ਤੇ ਨਹੀਂ ਮੰਨਦੇ, ਤਾਂ ਦੁਨੀਆ ਸਾਨੂੰ ਕਿਉਂ ਮੰਨੇ? ਪਰ ਚੰਗੀ ਖਬਰ ਇਹ ਹੈ ਕਿ ਇਹਨਾਂ ਵਿੱਚੋਂ ਕੋਈ ਵੀ ਆਦਤ ਅਟਲ ਨਹੀਂ। ਹਰ ਇੱਕ ਆਦਤ ਬਦਲੀ ਜਾ ਸਕਦੀ ਹੈ, ਹਰ ਇੱਕ ਢੰਗ ਨਵਾਂ ਬਣ ਸਕਦਾ ਹੈ। ਤੇ ਜੇ ਤੁਸੀਂ ਚਾਹੋ ਤਾਂ ਆਪਣੀ ਮੌਜੂਦਗੀ ਨੂੰ ਸਿਰਫ ਬਦਲ ਨਹੀਂ ਸਕਦੇ, ਉਸ ਨੂੰ ਤਾਕਤਵਰ ਬਣਾ ਸਕਦੇ ਹੋ, ਇੱਜ਼ਤਯੋਗ ਬਣਾ ਸਕਦੇ ਹੋ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਸੁਣਾਉਣਾ ਹਾਂ। ਇੱਕ ਬੰਦਾ ਸੀ ਜੋ ਬਹੁਤ ਸਮਝਦਾਰ ਸੀ, ਬਹੁਤ ਹੀ ਮਿਹਨਤੀ ਸੀ। ਉਸ ਦੇ ਵਿਚਾਰ ਡੂੰਘੇ ਤੇ ਕੀਮਤੀ ਸਨ, ਪਰ ਜਦੋਂ ਵੀ ਉਹ ਬੋਲਦਾ ਸੀ, ਲੋਕ ਉਸ ਦੀ ਗੱਲ ਨੂੰ ਮਹੱਤਵ ਨਹੀਂ ਦਿੰਦੇ ਸਨ। ਉਹ ਸਮਝਦੇ ਸਨ ਕਿ ਇਹ ਨਰਮ ਮਿੱਠਾ ਬੰਦਾ ਹੈ, ਪਰ ਇਸ ਦੀ ਗੱਲ ਦਾ ਕੋਈ ਭਾਰ ਨਹੀਂ। ਉਹ ਬੰਦਾ ਚੰਗਾ ਸੀ, ਪਰ ਉਸ ਦੀ ਮੌਜੂਦਗੀ ਕਮਜ਼ੋਰ ਲੱਗਦੀ ਸੀ। ਫਿਰ ਇੱਕ ਦਿਨ ਉਸਨੇ ਆਪਣੀਆਂ ਆਦਤਾਂ ਦਾ ਅਧਿਐਨ ਕੀਤਾ। ਉਸ ਨੂੰ ਪਤਾ ਲੱਗਿਆ ਕਿ ਉਹ ਬਿਨਾਂ ਵਜ੍ਹੋਂ ਹੱਸਦਾ ਹੈ, ਆਪਣੀ ਗੱਲ ਨੂੰ ਘਟਾ ਕੇ ਦੱਸਦਾ ਹੈ, ਹਰ ਕਿਸੇ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਆਪਣੀਆਂ ਗਲਤੀਆਂ ਦਾ ਬਹੁਤ ਜ਼ਿਆਦਾ ਹਿਸਾਬ ਦਿੰਦਾ ਹੈ। ਉਸਨੇ ਸਾਰੀਆਂ ਆਦਤਾਂ ਇੱਕ-ਇੱਕ ਕਰਕੇ ਬਦਲੀਆਂ ਤੇ ਸਿਰਫ ਕੁਝ ਮਹੀਨਿਆਂ ਵਿੱਚ ਉਹੀ ਲੋਕ ਜੋ ਉਸ ਨੂੰ ਹਲਕੇ ਵਿੱਚ ਲੈਂਦੇ ਸਨ, ਹੁਣ ਉਸ ਦੀ ਗੱਲ ਨੂੰ ਧਿਆਨ ਨਾਲ ਸੁਣਨ ਲੱਗ ਪਏ। ਉਸ ਦੀ ਮੌਜੂਦਗੀ ਬਦਲ ਗਈ, ਉਸ ਦੀ ਇੱਜ਼ਤ ਵਧ ਗਈ। ਇਹ ਜਾਦੂ ਨਹੀਂ ਸੀ, ਇਹ ਆਦਤਾਂ ਬਦਲਣ ਦਾ ਨਤੀਜਾ ਸੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਉਹ ਪੰਜ ਆਦਤਾਂ ਸਮਝਾਂਗੇ ਜੋ ਕਿਸੇ ਵੀ ਬੰਦੇ ਦੀ ਇੱਜ਼ਤ ਨੂੰ ਕਮਜ਼ੋਰ ਕਰ ਦਿੰਦੀਆਂ ਹਨ। ਅਸੀਂ ਇਹ ਵੀ ਵੇਖਾਂਗੇ ਕਿ ਉਹਨਾਂ ਨੂੰ ਕਿਵੇਂ ਬਦਲਿਆ ਜਾ ਸਕਦਾ ਹੈ, ਤਾਂ ਜੋ ਤੁਸੀਂ ਉਹ ਬੰਦੇ ਬਣ ਸਕੋ ਜਿਸ ਦੀ ਗੱਲ ਦਾ ਭਾਰ ਹੋਵੇ, ਜਿਸ ਦੀ ਹਾਜ਼ਰੀ ਵਿੱਚ ਲੋਕ ਸਾਵਧਾਨ ਹੋ ਜਾਂਦੇ ਹੋਣ ਤੇ ਜਿਸ ਦੀ ਆਵਾਜ਼ ਸੁਣਦੇ ਹੀ ਲੋਕ ਧਿਆਨ ਨਾਲ ਬੈਠ ਜਾਂਦੇ ਹੋਣ। ਇਸ ਵੀਡੀਓ ਨੂੰ ਅੰਤ ਤੱਕ ਵੇਖੋ, ਕਿਉਂਕਿ ਅਖੀਰ ਵਿੱਚ ਮੈਂ ਤੁਹਾਡੇ ਨਾਲ ਇੱਕ ਐਸੀ ਸੋਚ ਸਾਂਝੀ ਕਰਾਂਗਾ ਜੋ ਤੁਹਾਡੀ ਮੌਜੂਦਗੀ ਨੂੰ ਕਈ ਗੁਣਾ ਵਧਾ ਸਕਦੀ ਹੈ। ਚਲੋ ਹੁਣ ਅੱਗੇ ਵਧੀਏ ਅਤੇ ਵੇਖੀਏ ਉਹ ਪੰਜ ਆਦਤਾਂ ਜੋ ਲੋਕਾਂ ਨੂੰ ਤੁਹਾਨੂੰ ਹਲਕੇ ਵਿੱਚ ਲੈਣ ਲਈ ਮਜਬੂਰ ਕਰ ਦਿੰਦੀਆਂ ਹਨ। ਪਹਿਲੀ ਆਦਤ, ਬੇਵਕਤ ਮੁਸਕਰਾਉਣਾ ਤੇ ਘਬਰਾਹਟ ਵਿੱਚ ਹੱਸ ਪੈਣਾ, ਜੋ ਤੁਹਾਡੀ ਗੰਭੀਰਤਾ ਨੂੰ ਅੰਦਰੋਂ ਖੋਖਲਾ ਕਰ ਦਿੰਦਾ ਹੈ। ਤੁਸੀਂ ਕਦੇ ਧਿਆਨ ਕੀਤਾ ਹੈ, ਜਦੋਂ ਤੁਸੀਂ ਕਿਸੇ ਜ਼ਰੂਰੀ ਗੱਲ ਬਾਰੇ ਬੋਲਦੇ ਹੋ, ਤੁਸੀਂ ਚਾਹੁੰਦੇ ਹੋ ਕਿ ਸਾਹਮਣੇ ਵਾਲਾ ਤੁਹਾਡੀ ਗੱਲ ਨੂੰ ਤੋਲੇ, ਸਮਝੇ, ਪਰ ਤੁਹਾਡਾ ਚਿਹਰਾ ਬਿਨਾਂ ਸਮੇਂ ਦੇ ਇੱਕ ਹੌਲੀ ਜਿਹੀ ਮੁਸਕਰਾਹਟ ਦਿਖਾ ਦਿੰਦਾ ਹੈ। ਕਈ ਵਾਰ ਤੁਸੀਂ ਗੱਲ ਕਰਦਿਆਂ ਹੌਲੀ ਜਿਹੀ ਹੱਸ ਪੈਂਦੇ ਹੋ, ਨਾ ਇਸ ਲਈ ਕਿ ਗੱਲ ਹੱਸਣ ਵਾਲੀ ਹੈ, ਪਰ ਇਸ ਲਈ ਕਿ ਤੁਹਾਡੇ ਅੰਦਰੋਂ ਘਬਰਾਹਟ ਨਿਕਲ ਰਹੀ ਹੁੰਦੀ ਹੈ। ਅਜਿਹੇ ਵੇਲੇ ਲੋਕ ਕੀ ਸਮਝਦੇ ਨੇ? ਉਹ ਸੋਚਦੇ ਨੇ ਕਿ ਤੁਸੀਂ ਆਪਣੀ ਹੀ ਗੱਲ ਬਾਰੇ ਪੱਕੇ ਨਹੀਂ, ਤੁਸੀਂ ਸਹੀ ਹੋ ਕੇ ਵੀ ਅਣਜਾਣੇ ਜਿਹੇ ਲੱਗਦੇ ਹੋ। ਉਹ ਸਮਝ ਲੈਂਦੇ ਨੇ ਕਿ ਤੁਹਾਡੀ ਆਵਾਜ਼ ਤੋਂ ਵੱਧ ਤੁਹਾਡੀ ਮੁਸਕਰਾਹਟ ਬੋਲ ਰਹੀ ਹੈ, ਤੇ ਜਿੱਥੇ ਚਿਹਰਾ ਗਲਤ ਸੰਕੇਤ ਦੇਵੇ, ਉੱਥੇ ਦਿਮਾਗ ਨੂੰ ਕੌਣ ਗੰਭੀਰਤਾ ਨਾਲ ਲੈਂਦਾ ਹੈ? ਬੇਵਕਤ ਹੱਸਣਾ ਬੇਲੋੜੀ ਮੁਸਕਰਾਹਟ, ਇਹ ਕੋਈ ਮਾਸੂਮ ਆਦਤ ਨਹੀਂ। ਇਹ ਹੌਲੀ-ਹੌਲੀ ਤੁਹਾਡੀ ਅੰਦਰਲੀ ਦ੍ਰਿੜਤਾ ਨੂੰ ਕਮਜ਼ੋਰ ਕਰ ਦਿੰਦੀ ਹੈ। ਲੋਕ ਤੁਹਾਨੂੰ ਨਰਮ ਨਹੀਂ, ਕੱਚਾ ਮੰਨਣ ਲੱਗ ਪੈਂਦੇ ਨੇ। ਉਹ ਸੋਚਦੇ ਨੇ ਕਿ ਇਹ ਬੰਦਾ ਆਪਣੇ ਸ਼ਬਦਾਂ ਦੇ ਪਿੱਛੇ ਖੜ੍ਹਾ ਹੀ ਨਹੀਂ ਹੋ ਸਕਦਾ। ਇਹ ਵੱਡੇ ਫੈਸਲੇ ਕਿਵੇਂ ਲਵੇਗਾ? ਇਹ ਤਾਂ ਹਰ ਗੱਲ ਨੂੰ ਹਾਸੇ ਵਿੱਚ ਟਾਲ ਦਿੰਦਾ ਹੈ। ਪਰ ਇਹ ਆਦਤ ਬਣਦੀ ਕਿਵੇਂ ਹੈ? ਬਚਪਨ ਤੋਂ ਜਾਂ ਜਵਾਨੀ ਤੋਂ ਅਸੀਂ ਕਈ ਵਾਰ ਸਿੱਖ ਲੈਂਦੇ ਹਾਂ ਕਿ ਟਕਰਾਅ ਤੋਂ ਬਚਣ ਲਈ ਮੁਸਕਰਾ ਦੇਣਾ ਚੰਗਾ ਹੈ। ਕਈ ਵਾਰ ਵੱਡੇ ਸਾਡੇ ਤੇ ਗੁੱਸਾ ਕਰਦੇ ਹਨ, ਅਸੀਂ ਹੌਲੀ ਹੱਸ ਕੇ ਚੁੱਪ ਕਰ ਦਿੰਦੇ ਹਾਂ। ਕਈ ਵਾਰ ਕੋਈ ਸਾਨੂੰ ਹਲਕੇ ਵਿੱਚ ਲੈਂਦਾ ਹੈ, ਅਸੀਂ ਅਜੀਬ ਹੋ ਕੇ ਮੁਸਕਰਾ ਦਿੰਦੇ ਹਾਂ। ਹੌਲੀ-ਹੌਲੀ ਇਹੀ ਮੁਸਕਰਾਹਟ ਸਾਡੀ ਆਦਤ ਬਣ ਜਾਂਦੀ ਹੈ। ਫਿਰ ਚਾਹੇ ਗੱਲ ਕਿੰਨੀ ਵੀ ਗੰਭੀਰ ਹੋਵੇ, ਚਿਹਰਾ ਆਪਣੀ ਮਰਜ਼ੀ ਨਾਲ ਹੱਸ ਪੈਂਦਾ ਹੈ। ਇਸ ਨਾਲ ਇੱਕ ਹੋਰ ਨੁਕਸਾਨ ਹੁੰਦਾ ਹੈ। ਲੋਕ ਤੁਹਾਡੇ ਨਾਲ ਹੱਦਾਂ ਪਾਰ ਕਰ ਲੈਂਦੇ ਨੇ। ਉਹ ਸੋਚਦੇ ਨੇ ਕਿ ਤੁਸੀਂ ਨਾ ਨਹੀਂ ਕਹਿ ਸਕਦੇ, ਤੁਸੀਂ ਇਤਰਾਜ਼ ਨਹੀਂ ਕਰੋਗੇ, ਤੁਸੀਂ ਗੁੱਸੇ ਜਾਂ ਇੱਜ਼ਤ ਦੇ ਕਾਬਲ ਦਾ ਰੂਪ ਨਹੀਂ ਦਿਖਾ ਸਕਦੇ। ਤਾਂ ਫਿਰ ਇਸ ਆਦਤ ਤੋਂ ਬਚਿਆ ਕਿਵੇਂ ਜਾਵੇ? ਨੰਬਰ ਇੱਕ, ਸ਼ਾਂਤ ਚਿਹਰਾ ਅਭਿਆਸ। ਰੋਜ਼ ਇੱਕ ਦੋ ਮਿੰਟ ਸ਼ੀਸ਼ੇ ਦੇ ਸਾਹਮਣੇ ਖੜੋ। ਚਿਹਰੇ ਤੇ ਨਰਮ ਪਰ ਗੰਭੀਰ ਹਾਵ-ਭਾਵ ਰੱਖੋ। ਨਾ ਤਣਾਅ, ਨਾ ਹਾਸਾ, ਸਿਰਫ ਸ਼ਾਂਤੀ। ਨੰਬਰ ਦੋ, ਮੁਸਕਰਾਹਟ ਨੂੰ ਠੀਕ ਸਮੇਂ ਲਈ ਸੰਭਾਲੋ। ਜਿੱਥੇ ਗੱਲ ਮਜ਼ਾਕ ਦੀ ਹੈ, ਮੁਸਕਰਾਓ, ਪਰ ਜਿੱਥੇ ਗੱਲ ਫੈਸਲੇ ਦੀ ਹੈ, ਆਪਣੀ ਗੱਲ ਨੂੰ ਵਜ਼ਨ ਦੇਣਾ ਲੋੜੀਂਦਾ ਹੈ, ਉੱਥੇ ਚਿਹਰਾ ਸਥਿਰ ਰੱਖੋ। ਨੰਬਰ ਤਿੰਨ, ਹੱਸਣ ਤੋਂ ਪਹਿਲਾਂ ਇੱਕ ਸਾਹ ਰੋਕੋ। ਜਦੋਂ ਲੱਗੇ ਕਿ ਤੁਸੀਂ ਹੱਸ ਸਕਦੇ ਹੋ, ਇੱਕ ਪਲ ਆਪਣੇ ਸਾਹ ਨੂੰ ਹੌਲਾ ਕਰੋ। ਇਹੀ ਪਲ ਤੁਹਾਡੇ ਚਿਹਰੇ ਨੂੰ ਬਚਾ ਲੈਂਦਾ ਹੈ। ਨੰਬਰ ਚਾਰ, ਲੰਬਾ ਤੇ ਗਹਿਰਾ ਸਾਹ। ਜਿੰਨਾ ਹੌਲਾ ਸਾਹ, ਓਨੇ ਸ਼ਾਂਤ ਹਾਵ-ਭਾਵ। ਯਾਦ ਰੱਖੋ, ਇੱਜ਼ਤ ਚਮਕਦਾਰ ਮੁਸਕਰਾਹਟ ਨਾਲ ਨਹੀਂ, ਸਥਿਰਤਾ, ਨਰਮੀ ਤੇ ਧੀਰਜ ਨਾਲ ਮਿਲਦੀ ਹੈ। ਜਦੋਂ ਤੁਸੀਂ ਆਪਣੀ ਮੁਸਕਰਾਹਟ ਤੇ ਕਾਬੂ ਪਾ ਲੈਂਦੇ ਹੋ, ਲੋਕ ਤੁਹਾਨੂੰ ਹਲਕੇ ਵਿੱਚ ਨਹੀਂ ਲੈਂਦੇ, ਬਲਕਿ ਤੁਹਾਡੀ ਮੌਜੂਦਗੀ ਨੂੰ ਮਹਿਸੂਸ ਕਰਦੇ ਨੇ। ਉਹ ਤੁਹਾਡੇ ਸ਼ਬਦਾਂ ਨੂੰ ਤੋਲਣ ਲੱਗ ਪੈਂਦੇ ਨੇ। ਇਹ ਪਹਿਲੀ ਆਦਤ ਬਦਲੋ, ਤੁਹਾਡੀ ਗੰਭੀਰਤਾ ਦਾ ਦਰਜਾ ਕੱਲ੍ਹ ਤੋਂ ਦੋ ਗੁਣਾ ਨਹੀਂ, ਬਲਕਿ ਕਈ ਗੁਣਾ ਹੋ ਜਾਵੇਗਾ। ਦੂਸਰੀ ਆਦਤ, ਆਪਣੀ ਗੱਲ ਨੂੰ ਘਟਾ ਕੇ ਦੱਸਣਾ, ਜੋ ਤੁਹਾਡੀ ਆਵਾਜ਼ ਤੋਂ ਪਹਿਲਾਂ ਹੀ ਤੁਹਾਡੀ ਇੱਜ਼ਤ ਨੂੰ ਛੋਟਾ ਕਰ ਦਿੰਦੀ ਹੈ। ਇਹ ਆਦਤ ਬਹੁਤ ਲੋਕਾਂ ਨੂੰ ਪਤਾ ਹੀ ਨਹੀਂ ਲੱਗਦੀ, ਪਰ ਇਹ ਚੁੱਪਚਾਪ ਤੁਹਾਡੇ ਅੰਦਰਲੇ ਭਰੋਸੇ ਨੂੰ ਖਾ ਜਾਂਦੀ ਹੈ। ਤੁਸੀਂ ਗੱਲ ਤਾਂ ਸਹੀ ਕਰਦੇ ਹੋ, ਪਰ ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਇੱਕ ਅੱਧ ਵਾਕ ਜੋੜ ਦਿੰਦੇ ਹੋ, ਜੋ ਤੁਹਾਡੀ ਗੱਲ ਦਾ ਸਾਰਾ ਵਜ਼ਨ ਖਤਮ ਕਰ ਦਿੰਦਾ ਹੈ। ਜਿਵੇਂ, ਸ਼ਾਇਦ ਮੈਂ ਗਲਤ ਹੋ ਸਕਦਾ ਹਾਂ, ਮੈਂ ਬਹੁਤ ਨਹੀਂ ਜਾਣਦਾ ਪਰ।
ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ, ਮੇਰੀ ਗੱਲ ਕਿੰਨੀ ਸਹੀ ਹੈ ਪਤਾ ਨਹੀਂ। ਇਹ ਵਾਕ ਸੁਣਨ ਵਿੱਚ ਸਧਾਰਨ ਲੱਗਦੇ ਨੇ, ਪਰ ਇੱਕ ਗਹਿਰਾ ਅਰਥ ਰੱਖਦੇ ਨੇ। ਇਹ ਲੋਕਾਂ ਨੂੰ ਇਹ ਸੰਕੇਤ ਦਿੰਦੇ ਨੇ ਕਿ ਤੁਸੀਂ ਆਪਣੀ ਹੀ ਗੱਲ ਤੇ ਯਕੀਨ ਨਹੀਂ ਕਰਦੇ। ਲੋਕ ਕਦੇ ਵੀ ਉਸ ਬੰਦੇ ਨੂੰ ਗੰਭੀਰਤਾ ਨਾਲ ਨਹੀਂ ਲੈਂਦੇ ਜਿਸ ਦੀ ਆਵਾਜ਼ ਹੌਸਲੇ ਨਾਲ ਭਰੀ ਨਹੀਂ ਹੁੰਦੀ। ਤੇ ਯਾਦ ਰੱਖੋ, ਦੁਨੀਆ ਗੱਲ ਦੀ ਸੱਚਾਈ ਨਹੀਂ, ਬੰਦੇ ਦੀ ਦ੍ਰਿੜਤਾ ਨੂੰ ਤੋਲਦੀ ਹੈ। ਅਕਸਰ ਇਹ ਆਦਤ ਉਹਨਾਂ ਲੋਕਾਂ ਵਿੱਚ ਬਣਦੀ ਹੈ ਜਿਨ੍ਹਾਂ ਨੇ ਸਦਾ ਹੀ ਹੋਰਨਾਂ ਨੂੰ ਪਹਿਲ ਦਿੱਤੀ ਹੈ, ਜਿਨ੍ਹਾਂ ਨੇ ਕਦੇ ਆਪਣੀ ਰਾਏ ਨੂੰ ਅਹਿਮੀਅਤ ਨਹੀਂ ਦਿੱਤੀ, ਜਾਂ ਜਿਨ੍ਹਾਂ ਨੇ ਰੋਜ਼ ਇਹ ਸੁਣਿਆ ਕਿ ਤੇਰੀ ਗੱਲ ਦਾ ਕੀ, ਤੈਨੂੰ ਕੀ ਪਤਾ। ਹੌਲੀ-ਹੌਲੀ ਮਨ ਇਹ ਮੰਨ ਲੈਂਦਾ ਹੈ ਕਿ ਸ਼ਾਇਦ ਮੇਰੀ ਗੱਲ ਕਾਬਿਲ ਨਹੀਂ। ਫਿਰ ਜਦੋਂ ਵੀ ਤੁਸੀਂ ਬੋਲਦੇ ਹੋ, ਤੁਸੀਂ ਆਪਣੇ ਸ਼ਬਦਾਂ ਦੇ ਆਲੇ-ਦੁਆਲੇ ਹੌਲੀ ਜਿਹੀ ਜਾਲੀ ਬੁਣ ਲੈਂਦੇ ਹੋ, ਤਾਂ ਜੋ ਕੋਈ ਤੁਹਾਨੂੰ ਟੋਕਣ ਤਾਂ ਤੁਸੀਂ ਕਹਿ ਸਕੋ ਕਿ ਹਾਂ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਮੈਨੂੰ ਪੂਰਾ ਪਤਾ ਨਹੀਂ। ਪਰ ਇਸ ਦਾ ਨਤੀਜਾ ਕੀ? ਲੋਕ ਤੁਹਾਡੇ ਸ਼ਬਦ ਤੋਂ ਪਹਿਲਾਂ ਹੀ ਤੁਹਾਨੂੰ ਹਲਕੇ ਦਰਜੇ ਵਿੱਚ ਰੱਖ ਦਿੰਦੇ ਨੇ। ਤੁਹਾਡੇ ਵਿਚਾਰਾਂ ਦੀ ਚਮਕ ਕਮਜ਼ੋਰ ਹੋ ਜਾਂਦੀ ਹੈ ਤੇ ਤੁਹਾਡੀ ਮੌਜੂਦਗੀ ਉਹ ਪ੍ਰਭਾਵ ਨਹੀਂ ਪੈਦਾ ਕਰਦੀ ਜੋ ਕਰ ਸਕਦੀ ਸੀ। ਤਾਂ ਫਿਰ ਇਸ ਆਦਤ ਬਦਲਣੀ ਕਿਵੇਂ ਹੈ? ਨੰਬਰ ਇੱਕ, ਆਪਣੇ ਸ਼ਬਦਾਂ ਤੇ ਭਰੋਸਾ ਰੱਖੋ। ਗੱਲ ਕਰਨ ਤੋਂ ਪਹਿਲਾਂ ਆਪਣੇ ਮਨ ਵਿੱਚ ਕਹੋ ਕਿ ਮੇਰੀ ਗੱਲ ਕੀਮਤੀ ਹੈ। ਇਹ ਅੰਦਰਲੀ ਆਵਾਜ਼ ਸਭ ਤੋਂ ਵੱਡੀ ਤਾਕਤ ਹੈ। ਨੰਬਰ ਦੋ, ਕੱਚੇ ਵਾਕ ਹਟਾਓ। ਆਪਣੀ ਰਾਏ ਦਿੰਦੇ ਵੇਲੇ ਉਹ ਸਾਰੇ ਵਾਕ ਹਟਾਓ ਜੋ ਤੁਹਾਨੂੰ ਕਮਜ਼ੋਰ ਦਿਖਾਉਂਦੇ ਨੇ। ਸਿੱਧਾ ਬੋਲੋ, ਸਾਫ਼, ਸ਼ਾਂਤ। ਨੰਬਰ ਤਿੰਨ, ਇੱਕ ਵਾਰ ਕਹੋ, ਪੱਕੇ ਤੌਰ ਤੇ। ਵਾਰ-ਵਾਰ ਆਪਣੀ ਗੱਲ ਨੂੰ ਸਮਝਾਉਣਾ ਤੁਹਾਨੂੰ ਹੱਥ ਜੋੜਿਆ ਵਰਗਾ ਬਣਾ ਦਿੰਦਾ ਹੈ। ਜੋ ਤੁਸੀਂ ਕਹੀਆਂ, ਉਸ ਦੇ ਨਾਲ ਖੜੋ। ਨੰਬਰ ਚਾਰ, ਆਵਾਜ਼ ਦੀ ਮਜ਼ਬੂਤੀ। ਆਪਣੀ ਆਵਾਜ਼ ਨੂੰ ਨਰਮ ਰੱਖੋ, ਪਰ ਹੌਸਲੇ ਨਾਲ ਭਰੀ ਹੋਈ। ਨਰਮਤਾ ਤੇ ਦ੍ਰਿੜਤਾ, ਜਦੋਂ ਇਹ ਦੋਵੇਂ ਮਿਲਦੇ ਨੇ ਤਾਂ ਬੰਦਾ ਗੰਭੀਰ ਲੱਗਣਾ ਵੀ ਨਹੀਂ, ਗੰਭੀਰ ਹੋ ਜਾਂਦਾ ਹੈ। ਯਾਦ ਰੱਖੋ, ਆਪਣੀ ਗੱਲ ਨੂੰ ਤੁਸੀਂ ਛੋਟਾ ਕਰ ਦਿਓਗੇ ਤਾਂ ਲੋਕ ਉਸ ਨੂੰ ਹੋਰ ਵੀ ਛੋਟਾ ਕਰ ਦੇਣਗੇ। ਤੁਸੀਂ ਆਪਣੀ ਰਾਏ ਨੂੰ ਵਜ਼ਨ ਦਿਓਗੇ ਤਾਂ ਹੀ ਲੋਕ ਉਸ ਨੂੰ ਤੋਲਣ ਲੱਗਣਗੇ।
ਤੀਸਰੀ ਆਦਤ, ਹਰ ਕਿਸੇ ਨੂੰ ਖੁਸ਼ ਕਰਨ ਦੀ ਚਾਹ। ਇਹ ਆਦਤ ਬਾਹਰੋਂ ਬਹੁਤ ਸੋਹਣੀ ਲੱਗਦੀ ਹੈ। ਦਿਲ ਦਾ ਸਾਫ਼ ਹੋਣਾ, ਮਿੱਠਾ ਸੁਭਾਅ, ਹਰ ਕਿਸੇ ਨਾਲ ਚੰਗਾ ਬੋਲਣਾ। ਪਰ ਜਦੋਂ ਇਹੀ ਨਰਮੀ ਹੱਦੋਂ ਵੱਧ ਹੋ ਜਾਵੇ, ਜਦੋਂ ਤੁਸੀਂ ਹਮੇਸ਼ਾ ਇਹ ਸੋਚਦੇ ਫਿਰੋ ਕਿ ਮੈਂ ਕਿਸੇ ਦਾ ਮਨ ਨਾ ਦੁਖਾ ਬੈਠਾਂ, ਕਿਤੇ ਕੋਈ ਮੇਰੇ ਬਾਰੇ ਕੁਝ ਬੁਰਾ ਨਾ ਸੋਚ ਲਵੇ, ਤਾਂ ਇਹ ਨਰਮੀ ਕਮਜ਼ੋਰੀ ਵਿੱਚ ਬਦਲ ਜਾਂਦੀ ਹੈ।
ਲੋਕਾਂ ਨੂੰ ਖੁਸ਼ ਕਰਦੇ-ਕਰਦੇ ਇੱਕ ਵੇਲੇ ਤੁਹਾਡੀ ਆਪਣੀ ਆਵਾਜ਼ ਗੁਆਚ ਜਾਂਦੀ ਹੈ। ਤੁਸੀਂ ਨਾ ਕਹਿਣਾ ਭੁੱਲ ਜਾਂਦੇ ਹੋ, ਹੱਦਾਂ ਬਣਾਉਣਾ ਛੱਡ ਦਿੰਦੇ ਹੋ ਅਤੇ ਆਪਣਾ ਸਮਾਂ, ਆਪਣੀ ਐਨਰਜੀ, ਆਪਣੀ ਇੱਜ਼ਤ, ਹਰ ਗੱਲ ਹੋਰਨਾਂ ਦੀ ਮਰਜ਼ੀ ਤੇ ਛੱਡ ਦਿੰਦੇ ਹੋ। ਮਸਲਾ ਇਹ ਹੈ ਕਿ ਦੁਨੀਆ ਉਸ ਬੰਦੇ ਦੀ ਕਦਰ ਨਹੀਂ ਕਰਦੀ ਜੋ ਆਪਣੇ ਆਪ ਨੂੰ ਪਿੱਛੇ ਰੱਖ ਕੇ ਹਰ ਵਾਰ ਹੋਰਨਾਂ ਨੂੰ ਅੱਗੇ ਕਰੇ। ਲੋਕ ਸੋਚਣ ਲੱਗਦੇ ਹਨ ਕਿ ਤੁਹਾਡਾ ਦਿਲ ਨਹੀਂ, ਤੁਹਾਡੀ ਹਿੰਮਤ ਕੱਚੀ ਹੈ। ਤੁਸੀਂ ਟਕਰਾਅ ਤੋਂ ਡਰਦੇ ਹੋ। ਤੁਸੀਂ ਆਪਣੀ ਗੱਲ ਤੇ ਖੜ੍ਹ ਨਹੀਂ ਸਕਦੇ। ਇਸ ਆਦਤ ਦਾ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਲੋਕ ਤੁਹਾਨੂੰ ਮਰਜ਼ੀ ਦੇ ਮੁਤਾਬਿਕ ਮੋੜ ਲੈਣ ਵਾਲਾ ਸਮਝਦੇ ਲੱਗਦੇ ਹਨ। ਉਹ ਜਾਣਦੇ ਹਨ ਕਿ ਤੁਸੀਂ ਇਨਕਾਰ ਨਹੀਂ ਕਰੋਗੇ, ਤੁਸੀਂ ਰੋਕ ਨਹੀਂ ਲਗਾਓਗੇ, ਤੁਸੀਂ ਤਿੱਖਾ ਜਵਾਬ ਨਹੀਂ ਦਿਓਗੇ। ਅਤੇ ਜਿੱਥੇ ਬੰਦਾ ਆਪਣੀ ਹੱਦਾਂ ਬਾਰੇ ਨਹੀਂ ਦੱਸਦਾ, ਉੱਥੇ ਲੋਕ ਉਸ ਦੀ ਇੱਜ਼ਤ ਨਹੀਂ ਕਰਦੇ। ਕਈ ਵਾਰ ਇਸ ਆਦਤ ਦੇ ਪਿੱਛੇ ਬਚਪਨ ਦਾ ਡਰ ਲੁਕਿਆ ਹੁੰਦਾ ਹੈ, ਜਿਵੇਂ ਕਿ ਕਿਸੇ ਨੇ ਸਦਾ ਹੀ ਤੁਹਾਡੇ ਉੱਪਰ ਤੰਜ ਮਾਰਿਆ ਹੋਵੇ ਜਾਂ ਤੁਹਾਡੀ ਗੱਲ ਦਾ ਮਖੌਲ ਬਣਾਇਆ ਹੋਵੇ ਜਾਂ ਤੁਸੀਂ ਹਮੇਸ਼ਾ ਇਹੀ ਸੁਣਿਆ ਹੋਵੇ ਕਿ ਜੇ ਤੁਸੀਂ ਨਰਮ ਰਹੋਗੇ ਤਾਂ ਹੀ ਲੋਕ ਤੁਹਾਨੂੰ ਪਸੰਦ ਕਰਨਗੇ। ਹੌਲੀ-ਹੌਲੀ ਇਹ ਗੱਲ ਸੱਚ ਲੱਗਣ ਲੱਗ ਪੈਂਦੀ ਹੈ। ਫੇਰ ਮਨ ਇਹ ਮੰਨ ਲੈਂਦਾ ਹੈ ਕਿ ਲੋਕਾਂ ਦੀ ਖੁਸ਼ੀ ਹੀ ਸਭ ਤੋਂ ਵੱਡਾ ਮਾਪ ਹੈ, ਪਰ ਇਹ ਸਭ ਤੋਂ ਵੱਡਾ ਭਰਮ ਹੈ। ਤਾਂ ਇਸ ਆਦਤ ਤੋਂ ਬਚਿਆ ਕਿਵੇਂ ਜਾਵੇ? ਪਹਿਲਾ, ਹੱਦਾਂ ਬਣਾਓ। ਆਪਣੇ ਮਨ ਨੂੰ ਕਹੋ, ਮੇਰਾ ਸਮਾਂ ਕੀਮਤੀ ਹੈ, ਮੈਂ ਹਰ ਕਿਸੇ ਦੀ ਮਰਜ਼ੀ ਦਾ ਗੁਲਾਮ ਨਹੀਂ। ਜਿੱਥੇ ਲੋੜ ਹੋਵੇ, ਸਾਫ਼ ਸਪਸ਼ਟ ਰੋਕ ਲਗਾਓ। ਦੂਜਾ, ਨਾ ਕਹਿਣ ਦੀ ਹਿੰਮਤ ਬਣਾਓ। ਨਾ ਕਹਿਣਾ ਬੇਇੱਜ਼ਤੀ ਨਹੀਂ, ਆਪਣੇ ਆਪ ਦੀ ਰੱਖਿਆ ਹੈ। ਜੇ ਤੁਸੀਂ ਚਾਹ ਕੇ ਵੀ ਸਭ ਦੀ ਮਦਦ ਨਹੀਂ ਕਰ ਸਕਦੇ, ਤਾਂ ਇਸ ਗੱਲ ਨੂੰ ਮੰਨ ਕੇ ਸਹੀ ਸਮੇਂ ਨਾ ਕਹਿਣਾ ਸਿੱਖੋ। ਤੀਜਾ, ਆਪਣੀ ਚਾਹ ਨੂੰ ਪਹਿਲਾ ਸਥਾਨ ਦਿਓ। ਤੁਸੀਂ ਵੀ ਇੱਕ ਜਿੰਦਾ ਜੀ ਹੋ, ਤੁਹਾਡੀਆਂ ਲੋੜਾਂ ਵੀ ਮਹੱਤਵਪੂਰਨ ਹਨ। ਆਪਣੀ ਖੁਸ਼ੀ ਨੂੰ, ਆਪਣੇ ਆਰਾਮ ਨੂੰ, ਆਪਣੇ ਮਕਸਦ ਨੂੰ ਹਮੇਸ਼ਾ ਹੋਰਨਾਂ ਦੇ ਪਿੱਛੇ ਨਾ ਰੱਖੋ। ਚੌਥਾ, ਨਰਮੀ ਅਤੇ ਹਿੰਮਤ ਵਿੱਚ ਸੰਤੁਲਨ ਲਿਆਓ। ਮਿੱਠੇ ਰਹੋ ਪਰ ਨਰਮ ਦਿਲ ਨਾ ਬਣੋ। ਦਿਲ ਦੇ ਸਾਫ਼ ਰਹੋ ਪਰ ਆਪਣੇ ਸ਼ਬਦਾਂ 'ਚ ਤਾਕਤ ਰੱਖੋ। ਲੋਕ ਉਸ ਬੰਦੇ ਨੂੰ ਸਭ ਤੋਂ ਵੱਧ ਮੰਨਦੇ ਹਨ ਜੋ ਮਿਹਰਬਾਨ ਵੀ ਹੈ ਅਤੇ ਦ੍ਰਿੜ ਵੀ। ਯਾਦ ਰੱਖੋ, ਤੁਸੀਂ ਹਰ ਕਿਸੇ ਨੂੰ ਖੁਸ਼ ਕਰਨ ਲਈ ਨਹੀਂ ਜੰਮੇ। ਤੁਸੀਂ ਆਪਣੇ ਸੱਚ, ਆਪਣੀ ਇੱਜ਼ਤ ਅਤੇ ਆਪਣੇ ਅੰਦਰਲੇ ਸਬਰ ਨੂੰ ਉੱਚਾ ਰੱਖਣ ਲਈ ਜੰਮੇ ਹੋ। ਜਦੋਂ ਤੁਸੀਂ ਇਹ ਆਦਤ ਬਦਲ ਲੈਂਦੇ ਹੋ, ਤਾਂ ਲੋਕ ਤੁਹਾਨੂੰ ਹਲਕੇ ਵਿੱਚ ਨਹੀਂ, ਮਕਸਦ ਵਾਲੇ ਬੰਦੇ ਵਜੋਂ ਦੇਖਣ ਲੱਗ ਪੈਂਦੇ ਹਨ।
ਚੌਥੀ ਆਦਤ, ਹਰ ਗੱਲ ਦਾ ਬੇਵਜ੍ਹਾ ਹਿਸਾਬ ਦੇਣਾ, ਆਪਣੇ ਆਪ ਨੂੰ ਵਾਰ-ਵਾਰ ਸਫਾਈ ਦੇ ਕੇ ਕਮਜ਼ੋਰ ਬਣਾਉਣਾ। ਇਹ ਆਦਤ ਬਹੁਤ ਗਹਿਰੀ ਹੈ ਤੇ ਬਹੁਤ ਚੁੱਪੀ ਨਾਲ ਇੱਕ ਬੰਦੇ ਦੀ ਇੱਜ਼ਤ ਨੂੰ ਖਤਮ ਕਰ ਦਿੰਦੀ ਹੈ। ਕਈ ਲੋਕ ਹਰ ਗੱਲ ਦਾ ਹਿਸਾਬ ਦੇਣ ਲੱਗ ਜਾਂਦੇ ਹਨ, ਭਾਵੇਂ ਕਿਸੇ ਨੇ ਪੁੱਛਿਆ ਵੀ ਨਾ ਹੋਵੇ। ਉਹ ਹਰ ਕਦਮ ਦੀ ਵਜ੍ਹਾ ਦੱਸਦੇ ਹਨ ਕਿ ਮੈਂ ਇਹ ਇਸ ਲਈ ਕੀਤਾ ਸੀ, ਮੈਨੂੰ ਇਹ ਲੱਗਾ, ਇਸ ਕਰਕੇ ਮੈਂ ਇਹ ਕਿਹਾ, ਮੇਰੀ ਨੀਅਤ ਖਰਾਬ ਨਹੀਂ ਸੀ, ਮੈਂ ਸੋਚਿਆ ਸੀ। ਉਹ ਇਸ ਕਦਰ ਸਫਾਈ ਦਿੰਦੇ ਹਨ ਜਿਵੇਂ ਉਹ ਕਿਸੇ ਅਦਾਲਤ ਵਿੱਚ ਖੜ੍ਹੇ ਹੋਣ ਅਤੇ ਹਰ ਸ਼ਬਦ ਲਈ ਉਹਨਾਂ ਤੋਂ ਪੁੱਛਗਿੱਛ ਹੋ ਰਹੀ ਹੋਵੇ। ਪਰ ਅਸਲ ਵਿੱਚ ਕੀ ਹੁੰਦਾ ਹੈ? ਲੋਕ ਇਹ ਸੋਚਣ ਲੱਗਦੇ ਹਨ ਕਿ ਤੁਸੀਂ ਆਪਣੇ ਹੀ ਫੈਸਲਿਆਂ ਤੇ ਪੱਕੇ ਨਹੀਂ, ਤੁਸੀਂ ਆਪਣੇ ਆਪ ਨੂੰ ਸਹਾਰਾ ਨਹੀਂ ਦੇ ਸਕਦੇ, ਤੁਸੀਂ ਆਪਣੇ ਕੀਤੇ ਕੰਮ ਤੇ ਖੜ੍ਹ ਨਹੀਂ ਸਕਦੇ। ਜਿਹੜਾ ਬੰਦਾ ਹਰ ਵਾਰ ਸਫਾਈ ਦਿੰਦਾ ਹੈ, ਲੋਕ ਉਸ ਨੂੰ ਦੋਸ਼ੀ ਨਹੀਂ ਮੰਨਦੇ, ਪਰ ਕਮਜ਼ੋਰ ਮੰਨਣ ਲੱਗ ਪੈਂਦੇ ਹਨ। ਉਹ ਸਮਝ ਲੈਂਦੇ ਹਨ ਕਿ ਤੁਸੀਂ ਹੋਰਨਾਂ ਦੀ ਸੋਚ ਤੋਂ ਡਰਦੇ ਹੋ। ਤੁਹਾਨੂੰ ਇਹ ਫਿਕਰ ਸਭ ਤੋਂ ਵੱਧ ਹੈ ਕਿ ਲੋਕ ਮੇਰੇ ਬਾਰੇ ਕੀ ਕਹਿਣਗੇ। ਇਸ ਆਦਤ ਦਾ ਜਨਮ ਕਿੱਥੋਂ ਹੁੰਦਾ ਹੈ? ਕਈ ਵਾਰ ਬਚਪਨ ਤੋਂ ਹੀ ਅਸੀਂ ਇਹ ਸੁਣਦੇ ਹਾਂ ਕਿ ਹਰ ਗੱਲ ਦਾ ਹਿਸਾਬ ਦੇ, ਕਿਉਂ ਕੀਤਾ, ਕਿਉਂ ਕਿਹਾ, ਕਦੋਂ ਕੀਤਾ। ਇਹ ਦਬਾਅ ਇੰਨਾ ਅੰਦਰ ਤੱਕ ਬੈਠ ਜਾਂਦਾ ਹੈ ਕਿ ਜਦੋਂ ਅਸੀਂ ਵੱਡੇ ਹੁੰਨੇ ਹਾਂ ਤਾਂ ਬਿਨਾਂ ਲੋੜ ਦੇ ਵੀ ਹਰ ਗੱਲ ਵਿੱਚ ਆਪਣੇ ਆਪ ਨੂੰ ਸਾਬਤ ਕਰਨ ਲੱਗ ਪੈਂਦੇ ਹਾਂ। ਪਰ ਸੱਚ ਇਹ ਹੈ ਕਿ ਦ੍ਰਿੜ ਬੰਦੇ ਗਲਤੀ ਵੀ ਮੰਨਦੇ ਹਨ, ਪਰ ਸਫਾਈ ਵਾਰ-ਵਾਰ ਨਹੀਂ ਦਿੰਦੇ। ਉਹ ਆਪਣੇ ਕਦਮ ਤੇ ਖੜ੍ਹਦੇ ਹਨ, ਚਾਹੇ ਕੋਈ ਸਹਿਮਤ ਹੋਵੇ ਜਾਂ ਨਾ ਹੋਵੇ। ਹੁਣ ਵੇਖੋ, ਇਸ ਆਦਤ ਨੂੰ ਛੱਡਣ ਦਾ ਰਸਤਾ ਕੀ ਹੈ। ਪਹਿਲਾ, ਆਪਣੇ ਫੈਸਲੇ ਨੂੰ ਆਪਣੀ ਨਜ਼ਰ ਵਿੱਚ ਸੱਚਾ ਬਣਾਓ। ਜਿਹੜੀ ਗੱਲ ਤੁਸੀਂ ਵਿਚਾਰ ਕੇ ਕੀਤੀ ਹੈ, ਉਹਦੀ ਪਿੱਠ ਤੇ ਖੜ੍ਹੇ ਰਹੋ। ਦੁਨੀਆ ਦੀ ਸੋਚ ਹਰੇਕ ਪਲ ਬਦਲਦੀ ਹੈ, ਪਰ ਤੁਹਾਡੀ ਦ੍ਰਿੜਤਾ ਹੀ ਤੁਹਾਡੀ ਪਛਾਣ ਹੈ। ਦੂਜਾ, ਸਿਰਫ ਇੱਕ ਵਾਰ ਸਪਸ਼ਟਤਾ ਦਿਓ। ਜੇ ਕਿਸੇ ਨੂੰ ਵਾਕਈ ਸਮਝਣ ਦੀ ਲੋੜ ਹੈ, ਇੱਕ ਵਾਰ ਸ਼ਾਂਤੀ ਨਾਲ ਦੱਸੋ। ਫੇਰ ਉਸੇ ਗੱਲ ਨੂੰ ਦੁਹਰਾਉਣਾ ਤੁਹਾਨੂੰ ਕਮਜ਼ੋਰ ਦਿਖਾਉਂਦਾ ਹੈ। ਤੀਜਾ, ਹਰ ਇੱਕ ਨੂੰ ਖੁਸ਼ ਕਰਨ ਦੀ ਲੋੜ ਨਹੀਂ। ਨਾ ਹੀ ਤੁਸੀਂ ਸਭ ਨੂੰ ਮਨਾ ਸਕਦੇ ਹੋ ਤੇ ਨਾ ਹੀ ਸਭ ਤੁਹਾਨੂੰ ਸਮਝ ਸਕਦੇ ਹਨ। ਜਿਸ ਦਾ ਦਿਲ ਸਾਫ਼ ਹੈ, ਉਹ ਦਿਲ ਦੇ ਤੌਰ ਤੇ ਸਮਝੇਗਾ। ਜਿਸ ਦਾ ਮਨ ਹੀ ਖੋਜ ਵਿੱਚ ਲੱਗਾ ਹੈ, ਉਸ ਨੂੰ ਕਿੰਨਾ ਵੀ ਸਮਝਾਓ, ਖੁਸ਼ ਨਹੀਂ ਹੋਏਗਾ। ਚੌਥਾ, ਚੁੱਪੀ ਦੀ ਤਾਕਤ ਸਿੱਖੋ। ਕਈ ਵਾਰੀ ਚੁੱਪੀ ਰਹਿਣਾ ਦੁਨੀਆ ਨੂੰ ਤੁਹਾਡੇ ਭਰੋਸੇ ਦਾ ਸਭ ਤੋਂ ਵੱਡਾ ਸੰਕੇਤ ਹੁੰਦਾ ਹੈ। ਜਿਹੜਾ ਬੰਦਾ ਆਪਣੇ ਆਪ ਨੂੰ ਸਾਬਿਤ ਨਹੀਂ ਕਰਦਾ, ਲੋਕ ਉਸ ਨੂੰ ਨਿਸ਼ਚਿਤ ਮੰਨਣ ਲੱਗ ਪੈਂਦੇ ਹਨ। ਅਤੇ ਪੰਜਵਾਂ, ਆਪਣੇ ਅੰਦਰਲੇ ਡਰ ਨੂੰ ਸਮਝੋ। ਜੇ ਤੁਸੀਂ ਸਫਾਈ ਦਿੰਦੇ ਹੋ ਕਿ ਤੁਸੀਂ ਲੋਕਾਂ ਦੀ ਨਾਰਾਜ਼ਗੀ ਤੋਂ ਡਰਦੇ ਹੋ, ਤਾਂ ਯਾਦ ਰੱਖੋ, ਜਿਸ ਬੰਦੇ ਦੀ ਮਰਜ਼ੀ ਲੋਕਾਂ ਤੇ ਨਿਰਭਰ ਹੋਵੇ, ਉਹ ਕਦੇ ਵੀ ਆਪਣੇ ਆਪ ਦਾ ਨਹੀਂ ਬਣਦਾ। ਯਾਦ ਰੱਖੋ, ਤੁਹਾਡੀ ਸਫਾਈ ਨਹੀਂ, ਤੁਹਾਡੀ ਸਥਿਰਤਾ ਇੱਜ਼ਤ ਦਿੰਦੀ ਹੈ। ਦ੍ਰਿੜ ਹੋ ਕੇ ਬੋਲੋ, ਸਮਝ ਕੇ ਚੱਲੋ, ਪਰ ਬੇਲੋੜੀ ਸਪਸ਼ਟਤਾ ਦੇਣ ਨਾਲ ਆਪਣੀ ਮੌਜੂਦਗੀ ਨੂੰ ਕਮਜ਼ੋਰ ਨਾ ਬਣਾਓ। ਜਦੋਂ ਤੁਸੀਂ ਇਹ ਆਦਤ ਛੱਡ ਦਿੰਦੇ ਹੋ, ਤਾਂ ਲੋਕ ਤੁਹਾਨੂੰ ਇੱਕ ਪੱਕੇ, ਭਰੋਸੇਯੋਗ ਬੰਦੇ ਵਜੋਂ ਦੇਖਣ ਲੱਗ ਪੈਂਦੇ ਹਨ।
ਪੰਜਵੀਂ ਆਦਤ, ਆਪਣੇ ਆਪ ਨੂੰ ਘਟਾ ਕੇ ਦਿਖਾਉਣਾ, ਆਪਣੀਆਂ ਖੂਬੀਆਂ, ਤਜਰਬੇ ਤੇ ਯੋਗਤਾਵਾਂ ਨੂੰ ਦਬਾ ਦੇਣਾ। ਇਹ ਆਦਤ ਬਹੁਤ ਆਮ ਹੈ, ਪਰ ਇਸ ਦਾ ਨੁਕਸਾਨ ਬਹੁਤ ਗਹਿਰਾ ਹੈ। ਬਹੁਤ ਸਾਰੇ ਲੋਕ ਆਪਣੇ ਆਪ ਨੂੰ ਛੋਟਾ ਦਿਖਾਉਣ ਦੀ ਆਦਤ ਪਾ ਲੈਂਦੇ ਹਨ, ਕਦੇ ਸ਼ਰਮ ਕਰਕੇ, ਕਦੇ ਝਿਜਕ ਕਰਕੇ, ਕਦੇ ਇਸ ਡਰ ਨਾਲ ਕਿ ਕੋਈ ਕਹਿ ਨਾ ਦੇਵੇ ਕਿ ਇਹ ਆਪਣੇ ਆਪ ਦੀ ਵਡਿਆਈ ਕਰ ਰਿਹਾ ਹੈ। ਤਾਂ ਇਸ ਕਰਕੇ ਜੇ ਉਹ ਨਹੀਂ ਵੀ ਜਾਣਦੇ, ਫਿਰ ਵੀ ਕਹਿ ਦਿੰਦੇ ਹਨ, ਮੈਨੂੰ ਥੋੜਾ ਬਹੁਤ ਹੀ ਪਤਾ ਹੈ, ਮੇਰਾ ਤਜਰਬਾ ਨਾ ਕੇ ਬਰਾਬਰ ਹੈ, ਮੈਂ ਵਿੱਚ ਖਾਸ ਕੁਝ ਨਹੀਂ, ਮੈਂ ਤਾਂ ਸਧਾਰਨ ਜਿਹਾ ਬੰਦਾ ਹਾਂ। ਧਿਆਨ ਨਾਲ ਸੁਣੋ, ਜਦੋਂ ਤੁਸੀਂ ਆਪਣੇ ਆਪ ਨੂੰ ਘਟਾ ਕੇ ਦਿਖਾਉਂਦੇ ਹੋ, ਲੋਕ ਤੁਹਾਨੂੰ ਉਸ ਤੋਂ ਵੀ ਘੱਟ ਮੰਨਣ ਲੱਗ ਪੈਂਦੇ ਹਨ। ਤੁਸੀਂ ਸੋਚਦੇ ਹੋ ਤੁਸੀਂ ਨਰਮੀ ਦਿਖਾ ਰਹੇ ਹੋ, ਪਰ ਲੋਕ ਇਹ ਸਮਝਦੇ ਹਨ ਕਿ ਤੁਹਾਡੇ ਵਿੱਚ ਯੋਗਤਾ ਨਹੀਂ ਜਾਂ ਤੁਸੀਂ ਆਪਣੇ ਮੁੱਲ ਦਾ ਆਪ ਹੀ ਅੰਦਾਜ਼ਾ ਨਹੀਂ ਲਾ ਸਕਦੇ। ਕੁਦਰਤ ਦਾ ਨਿਯਮ ਹੈ, ਜੋ ਬੰਦਾ ਆਪਣੇ ਆਪ ਦੀ ਇੱਜ਼ਤ ਨਹੀਂ ਕਰਦਾ, ਦੁਨੀਆ ਉਸ ਨੂੰ ਦੂਣੀ ਤੇਜ਼ੀ ਨਾਲ ਹਲਕਾ ਸਮਝਦੀ ਹੈ। ਇਸ ਆਦਤ ਦੀ ਜੜ ਕਿੱਥੋਂ ਹੈ? ਅਕਸਰ ਬਚਪਨ ਵਿੱਚ ਹੀ ਜਦੋਂ ਬੱਚਾ ਕੁਝ ਵਧੀਆ ਕਰਦਾ ਹੈ, ਤਾਂ ਉਸ ਨੂੰ ਇਹ ਸੁਣਨਾ ਪੈਂਦਾ ਹੈ ਕਿ ਇਹ ਨਾ ਕਰ, ਸ਼ਾਂਤ ਰਹਿ, ਵੱਡਿਆਂ ਦੇ ਸਾਹਮਣੇ ਆਪਣੀ ਵਡਿਆਈ ਚੰਗੀ ਨਹੀਂ ਲੱਗਦੀ। ਹੌਲੀ-ਹੌਲੀ ਮਨ ਇਸ ਗੱਲ ਨੂੰ ਸੱਚ ਮੰਨ ਲੈਂਦਾ ਹੈ ਤੇ ਆਪ ਨੂੰ ਰੋਕਣ ਲੱਗ ਪੈਂਦਾ ਹੈ। ਪਰ ਸੱਚ ਇਹ ਹੈ ਕਿ ਆਪਣੀਆਂ ਖੂਬੀਆਂ ਦੀ ਪਛਾਣ ਕਰਨਾ ਵਡਿਆਈ ਨਹੀਂ, ਸਮਝਦਾਰੀ ਹੈ। ਜਿੱਥੇ ਤੁਸੀਂ ਆਪਣੀਆਂ ਤਾਕਤਾਂ ਨਹੀਂ ਮੰਨਦੇ, ਉੱਥੇ ਦੁਨੀਆ ਵੀ ਤੁਹਾਡੇ ਹੱਕ ਤੇ ਧਿਆਨ ਨਹੀਂ ਦਿੰਦੀ। ਇਹ ਨਿਯਮ ਸਭ ਤੋਂ ਵੱਧ ਉਸ ਵੇਲੇ ਹੁੰਦਾ ਹੈ ਜਦੋਂ ਤੁਸੀਂ ਕਿਸੇ ਮੌਕੇ ਦੇ ਸਾਹਮਣੇ ਖੜ੍ਹੇ ਹੁੰਦੇ ਹੋ। ਇੱਕ ਚੰਗਾ ਕੰਮ, ਇੱਕ ਵੱਡਾ ਫੈਸਲਾ, ਇੱਕ ਮਹੱਤਵਪੂਰਨ ਗੱਲਬਾਤ। ਜਦੋਂ ਤੁਸੀਂ ਆਪਣੇ ਮੁੱਲ ਨੂੰ ਘਟਾ ਦਿੰਦੇ ਹੋ, ਤਾਂ ਉਹ ਮੌਕਾ ਤੁਹਾਡੇ ਹੱਥੋਂ ਨਿਕਲ ਜਾਂਦਾ ਹੈ ਤੇ ਕਿਸੇ ਹੋਰ ਦੇ ਹੱਥ ਵਿੱਚ ਚਲਾ ਜਾਂਦਾ ਹੈ। ਇਸ ਆਦਤ ਨੂੰ ਤੋੜਨ ਦਾ ਤਰੀਕਾ ਕੀ ਹੈ? ਪਹਿਲਾ, ਆਪਣੀਆਂ ਤਾਕਤਾਂ ਦੀ ਲਿਸਟ ਬਣਾਓ। ਰੋਜ਼ ਪੰਜ ਮਿੰਟ ਬੈਠੋ ਤੇ ਉਹ ਗੱਲਾਂ ਲਿਖੋ ਜਿਨ੍ਹਾਂ ਵਿੱਚ ਤੁਸੀਂ ਮਾਹਿਰ ਹੋ, ਜੋ ਤੁਸੀਂ ਹੋਰਨਾਂ ਤੋਂ ਚੰਗਾ ਕਰ ਸਕਦੇ ਹੋ। ਇਹ ਲਿਸਟ ਤੁਹਾਡਾ ਭਰੋਸਾ ਹੈ। ਦੂਜਾ, ਸਹੀ ਗੱਲ ਨੂੰ ਸਾਫ਼ ਤੌਰ ਤੇ ਮੰਨੋ। ਜੇ ਤੁਸੀਂ ਚੰਗਾ ਕੰਮ ਕੀਤਾ ਹੈ, ਤਾਂ ਇਹ ਕਹਿਣ ਵਿੱਚ ਕੋਈ ਬੁਰਾਈ ਨਹੀਂ। ਦੁਨੀਆ ਉਸ ਬੰਦੇ ਨੂੰ ਮੌਕਾ ਦਿੰਦੀ ਹੈ ਜੋ ਆਪਣੀ ਯੋਗਤਾ ਨੂੰ ਪੱਕੇ ਸ਼ਬਦਾਂ ਵਿੱਚ ਰੱਖ ਸਕੇ। ਤੀਜਾ, ਆਪਣੇ ਮਨ ਤੋਂ ਇਹ ਡਰ ਹਟਾਓ ਕਿ ਲੋਕ ਕੀ ਸੋਚਣਗੇ। ਜਿਹੜੇ ਤੁਹਾਨੂੰ ਪਸੰਦ ਕਰਦੇ ਹਨ, ਉਹ ਤੁਹਾਡੀ ਤਾਕਤ ਦੇਖ ਕੇ ਖੁਸ਼ ਹੋਣਗੇ। ਜਿਹੜੇ ਨਫ਼ਰਤ ਕਰਦੇ ਹਨ, ਉਹ ਤਾਂ ਬਿਨਾਂ ਕਾਰਨ ਵੀ ਤੁਹਾਡੀ ਨਿੰਦਾ ਕਰਨਗੇ। ਇਸ ਲਈ ਡਰਨਾ ਬੇਮਤਲਬ ਹੈ। ਪੰਜਵਾਂ, ਸੱਚਾਈ ਨਾਲ ਭਰੋਸਾ ਜੋੜੋ। ਆਪਣੇ ਮੁੱਲ ਦਾ ਵਧਾ ਚੜ੍ਹਾ ਕੇ ਬਿਆਨ ਨਾ ਕਰੋ, ਪਰ ਉਸ ਨੂੰ ਘਟਾ ਕੇ ਵੀ ਨਾ ਦਿਖਾਓ। ਜੋ ਤੁਸੀਂ ਹੋ, ਉਹੀ ਸਾਫ਼, ਦ੍ਰਿੜ ਅਤੇ ਸ਼ਾਂਤ ਅੰਦਾਜ਼ ਵਿੱਚ ਬੋਲੋ। ਪੰਜਵਾਂ, ਭੀੜ ਦੇ ਸਾਹਮਣੇ ਖੜਨ ਦਾ ਅਭਿਆਸ ਕਰੋ। ਜਿੰਨਾ ਤੁਸੀਂ ਆਪਣੇ ਆਪ ਨੂੰ ਪੇਸ਼ ਕਰੋਗੇ, ਓਨਾ ਹੀ ਤੁਹਾਡੀ ਝਿਜਕ ਟੁੱਟੇਗੀ। ਆਪਣੀ ਮੌਜੂਦਗੀ ਨੂੰ ਰੌਸ਼ਨੀ ਵਿੱਚ ਲਿਆਓ ਅਤੇ ਦੇਖੋ ਕਿਵੇਂ ਤੁਸੀਂ ਚਮਕਣ ਲੱਗ ਪੈਂਦੇ ਹੋ।
ਯਾਦ ਰੱਖੋ, ਦੁਨੀਆ ਤੁਹਾਨੂੰ ਉਹੀ ਮੰਨਦੀ ਹੈ ਜੋ ਤੁਸੀਂ ਆਪਣੇ ਬਾਰੇ ਮੰਨਦੇ ਹੋ। ਜੇ ਤੁਸੀਂ ਆਪਣੇ ਆਪ ਨੂੰ ਘਟਾ ਦਿਖਾਓਗੇ, ਤਾਂ ਲੋਕ ਤੁਹਾਨੂੰ ਉਸ ਤੋਂ ਵੀ ਹੇਠਾਂ ਰੱਖਣਗੇ। ਪਰ ਜਦੋਂ ਤੁਸੀਂ ਆਪਣੇ ਮੁੱਲ ਨੂੰ ਸ਼ਾਂਤੀ ਨਾਲ ਮੰਨ ਲੈਂਦੇ ਹੋ, ਤਾਂ ਦੁਨੀਆ ਉਸ ਮੁੱਲ ਨੂੰ ਸਵੀਕਾਰ ਕਰਨ ਤੋਂ ਇਨਕਾਰ ਨਹੀਂ ਕਰ ਸਕਦੀ।
ਤਾਂ ਦੋਸਤੋ, ਅੱਜ ਤੁਸੀਂ ਉਹ ਪੰਜ ਆਦਤਾਂ ਨੂੰ ਜਾਣ ਲਿਆ ਜਿਹੜੀਆਂ ਚੁੱਪਚਾਪ ਇੱਕ ਬੰਦੇ ਦੀ ਇੱਜ਼ਤ ਨੂੰ ਕਮਜ਼ੋਰ ਕਰ ਦਿੰਦੀਆਂ ਹਨ। ਇਹ ਆਦਤਾਂ ਕਿਸੇ ਇੱਕ ਦਿਨ ਵਿੱਚ ਨਹੀਂ ਬਣਦੀਆਂ। ਇਹ ਸਾਲਾਂ ਦੇ ਤਜਰਬੇ, ਡਰ, ਝਿਜਕ ਅਤੇ ਸਮਝੌਤੇ ਦੇ ਕਾਰਨ ਅੰਦਰਲੇ ਮਨ ਵਿੱਚ ਜੜ੍ਹਾਂ ਬਣਾਉਂਦੀਆਂ ਹਨ। ਪਰ ਖਾਸ ਗੱਲ ਇਹ ਹੈ ਕਿ ਜਿਹੜੀ ਆਦਤ ਬਣ ਸਕਦੀ ਹੈ, ਉਹ ਟੁੱਟ ਵੀ ਸਕਦੀ ਹੈ। ਇੱਜ਼ਤ ਕੋਈ ਦਾਨ ਨਹੀਂ, ਨਾ ਹੀ ਇਹ ਕਿਸਮਤ ਨਾਲ ਮਿਲਦੀ ਹੈ। ਇੱਜ਼ਤ ਬੰਦਾ ਆਪਣੇ ਰਵੱਈਏ ਨਾਲ ਕਮਾਉਂਦਾ ਹੈ। ਤੁਹਾਡੇ ਹਾਵ-ਭਾਵ, ਤੁਹਾਡੀ ਚਾਲ, ਤੁਹਾਡੀ ਬੋਲਚਾਲ, ਤੁਹਾਡੀ ਨਜ਼ਰ ਤੇ ਤੁਹਾਡੀ ਚੁੱਪੀ, ਇਹ ਸਭ ਮਿਲ ਕੇ ਤੁਹਾਡੀ ਮੌਜੂਦਗੀ ਦਾ ਵਜ਼ਨ ਬਣਾਉਂਦੇ ਹਨ। ਇਸ ਦੁਨੀਆ ਵਿੱਚ ਕਿਸੇ ਨੂੰ ਗੰਭੀਰਤਾ ਨਾਲ ਲੈਣਾ ਉਸ ਦੀ ਉਮਰ, ਪੈਸੇ ਜਾਂ ਪੋਜੀਸ਼ਨ ਤੇ ਨਿਰਭਰ ਨਹੀਂ ਹੁੰਦਾ। ਇਹ ਉਸ ਦੀ ਦ੍ਰਿੜਤਾ ਤੇ ਨਿਰਭਰ ਹੁੰਦਾ ਹੈ। ਉਹ ਕਿਵੇਂ ਬੋਲਦਾ ਹੈ, ਕਿਵੇਂ ਖੜਦਾ ਹੈ, ਕਿਵੇਂ ਆਪਣੇ ਫੈਸਲੇ ਦਾ ਭਾਰ ਆਪ ਉਠਾਉਂਦਾ ਹੈ। ਜਿਹੜਾ ਬੰਦਾ ਆਪਣੇ ਆਪ ਦੇ ਪ੍ਰਤੀ ਸੱਚ ਹੈ, ਉਸ ਨੂੰ ਦੁਨੀਆ ਹੌਲੀਆਂ ਚਾਲਾਂ 'ਚ ਦਬਾ ਨਹੀਂ ਸਕਦੀ। ਦੋਸਤੋ, ਤੁਸੀਂ ਇਹ ਪੰਜ ਆਦਤਾਂ ਸਿਰਫ ਸੁਣਨ ਲਈ ਨਹੀਂ, ਪਾਲਣ ਲਈ ਸਿੱਖੀਆਂ ਨੇ। ਜੇ ਤੁਸੀਂ ਇਹਨਾਂ ਨੂੰ ਆਪਣੀ ਜ਼ਿੰਦਗੀ ਤੋਂ ਹਟਾ ਲੈਂਦੇ ਹੋ, ਤਾਂ ਤੁਸੀਂ ਦੇਖੋਗੇ ਕਿ ਲੋਕਾਂ ਦਾ ਵਿਹਾਰ, ਉਹਨਾਂ ਦਾ ਰਵੱਈਆ, ਉਹਨਾਂ ਦੀ ਨਜ਼ਰ ਤੁਹਾਨੂੰ ਦੇਖ ਕੇ ਆਪ ਹੀ ਬਦਲਣ ਲੱਗ ਪਵੇਗੀ। ਯਾਦ ਰੱਖੋ, ਲੋਕ ਤੁਹਾਨੂੰ ਤੁਹਾਡੇ ਸ਼ਬਦਾਂ ਨਾਲ ਨਹੀਂ, ਤੁਹਾਡੇ ਸੁਭਾਅ ਨਾਲ ਤੋਲਦੇ ਹਨ। ਜੋ ਬੰਦਾ ਆਪਣੇ ਆਪ ਨਾਲ ਖਰਾ ਹੈ, ਉਸ ਦਾ ਕੱਦ ਬਾਹਰਲੀ ਦੁਨੀਆ ਖੁਦ ਬਣਾਉਂਦੀ ਹੈ। ਅੱਜ ਤੋਂ ਇੱਕ ਵਾਅਦਾ ਆਪਣੇ ਨਾਲ ਕਰੋ, ਤੁਸੀਂ ਬਿਨਾਂ ਵਜ੍ਹਾ ਮੁਸਕਰਾਓਗੇ ਨਹੀਂ, ਆਪਣੀ ਗੱਲ ਨੂੰ ਘਟਾ ਕੇ ਨਹੀਂ ਦੱਸੋਗੇ, ਹਰ ਕਿਸੇ ਨੂੰ ਖੁਸ਼ ਕਰਨ ਦੀ ਲੋੜ ਨਹੀਂ ਰੱਖੋਗੇ, ਹਰ ਗੱਲ ਦਾ ਹਿਸਾਬ ਨਹੀਂ ਦਿੰਦੇ ਫਿਰੋਗੇ ਅਤੇ ਆਪਣੀ ਆਪ ਦੀ ਕੀਮਤ ਨੂੰ ਕਦੇ ਛੋਟਾ ਨਹੀਂ ਮੰਨੋਗੇ। ਤੁਹਾਡਾ ਹਰ ਦਿਨ ਤੁਹਾਡੀ ਨਵੀਂ ਸ਼ਖਸੀਅਤ ਦਾ ਇੱਕ ਕਦਮ ਬਣ ਸਕਦਾ ਹੈ। ਸਿਰਫ ਇਹਨਾਂ ਪੰਜ ਸੋਧਾਂ ਨੂੰ ਆਪਣੀ ਜ਼ਿੰਦਗੀ ਵਿੱਚ ਸ਼ੁਰੂ ਕਰ ਦਿਓ ਤੇ ਫਿਰ ਵੇਖਣਾ, ਤੁਹਾਡੀ ਆਵਾਜ਼ ਦਾ ਭਾਰ, ਤੁਹਾਡੀ ਨਿਗਾਹ ਦੀ ਗੰਭੀਰਤਾ ਤੇ ਤੁਹਾਡੇ ਬੋਲਾਂ ਦੀ ਤਾਕਤ ਲੋਕਾਂ ਨੂੰ ਆਪ ਹੀ ਤੁਹਾਨੂੰ ਇੱਜ਼ਤ ਦੇਣ ਤੇ ਮਜਬੂਰ ਕਰ ਦੇਵੇਗੀ। ਅੰਤ ਵਿੱਚ ਇੱਕ ਗੱਲ, ਇੱਜ਼ਤ ਹਾਸਲ ਕਰਨ ਲਈ ਤੁਹਾਨੂੰ ਕਿਸੇ ਦੇ ਸਾਹਮਣੇ ਝੁਕਣ ਦੀ ਲੋੜ ਨਹੀਂ, ਨਾ ਹੀ ਚੀਕਣ ਦੀ। ਸਿਰਫ ਆਪਣੇ ਆਪ ਨੂੰ ਜਾਣਨ ਦੀ, ਮੰਨਣ ਦੀ ਅਤੇ ਸਿੱਧੇ ਡੰਡੇ ਨਾਲ ਖੜੇ ਰਹਿਣ ਦੀ ਲੋੜ ਹੈ। ਅੱਜ ਤੋਂ ਤੁਸੀਂ ਉਹ ਬੰਦੇ ਬਣੋ ਜਿਸ ਦੀ ਚੁੱਪੀ ਵੀ ਇੱਜ਼ਤ ਮੰਗੇ, ਜਿਸ ਦੇ ਬੋਲ ਵੀ ਭਾਰ ਲੈ ਕੇ ਆਉਣ ਅਤੇ ਜਿਸ ਦੀ ਹਾਜ਼ਰੀ ਆਪੇ ਕਹੇ ਕਿ ਇਹ ਬੰਦਾ ਮਜ਼ਾਕ ਨਹੀਂ। ਧੰਨਵਾਦ ਦੋਸਤੋ, ਵੀਡੀਓ ਦੇਖਣ ਲਈ, ਤੁਹਾਡਾ ਸਮਾਂ ਦੇਣ ਲਈ ਅਤੇ ਆਪਣੇ ਆਪ ਨੂੰ ਨਵਾਂ ਬਣਾਉਣ ਲਈ ਇੱਕ ਕਦਮ ਚੁੱਕਣ ਲਈ। ਹੋਣ ਵਾਲੇ ਹਰ ਦਿਨ ਲਈ ਤੁਹਾਨੂੰ ਦਿਲੋਂ ਸੱਦਾ, ਤੁਸੀਂ ਆਪਣੀ ਇੱਜ਼ਤ, ਆਪਣੀ ਤਾਕਤ ਅਤੇ ਆਪਣੀ ਮੌਜੂਦਗੀ ਨੂੰ ਅੱਜ ਤੋਂ ਕਈ ਗੁਣਾ ਵਧਾਓ। ਰੱਬ ਰਾਖਾ ਅਤੇ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਆਪਣੇ ਮੁੱਲ ਨੂੰ ਘਟਣ ਨਾ ਦਿਓ।